ਚੱਲ ਉਹ ਬਣਾ ਪਰੇ 5 6 7
ਫੜਨਾ ਨਹੀਂ ਫੜਨਾ ਨਹੀਂ
ਬੱਲੇ ਮੈਂ
ਬਣਾ ਦੇ ਛੇਤੀ ਬਣਾ 5 6 7 ਐ ਮੈਂ ਲਕੋਣਾ
ਇੱਕ ਇੱਕ ਉਹ ਕਹਿੰਦਾ ਮੇਰੀ ਆਖਰੀ ਇੱਛਾ ਇਹੀ ਆ ਵਿਆਹ ਪਹਿਲਾਂ ਮੇਰਾ ਹੀ ਕਰਿਓ। ਸੱਤ ਸੱਤ ਨਹੀਂ ਇਹਦੇ ਇਹ ਵਿਆਹ ਤੇ ਪਈ ਐ ਇਹਦੇ।
ਤੇ ਆ ਰੇਲਾ ਮਾਮੇ ਦੀ ਲੋਲੋ ਬਣਾਉਣ ਲੱਗਾ।
ਓਏ ਉਹ ਕੀ ਕਹਿੰਦਾ ਵਿਚਾਰਾ?
ਬਣਾਤਾ ਓਏ ਉਹਦੀ ਨਜ਼ਰ ਮਜ਼ਰ ਲਾਉਣੀ ਹੁੰਦੀ ਆ
ਮੈਂ ਥੱਪੜ ਮਾਰੂ ਆਪਣੇ ਚਾਚੇ ਤਾਇਆਂ ਦੀ ਲਾਇਆ ਕਰ
ਇਹ ਕਹਿੰਦਾ ਪਹਿਲਾਂ ਮਾਮਾ
ਮਾਮਾ ਪਹਿਲਾਂ ਨਾਮ
ਮੈਂ ਗਿਆ ਹੈ ਮਾਂ ਇੰਨਾ ਚਾਹ ਘਰ ਬਣਦੇ ਦਾ ਨਹੀਂਗਾ ਜਦੋਂ ਇਹਦਾ ਵਿਆਹ ਹੋਇਆ ਉਦੋਂ ਮੈਨੂੰ ਲੱਗਦਾ ਹਨਾ ਐ ਤਾਂ ਮੈਂ ਕੋ-
ਉਹ ਐਟ ਲਿਆ ਓਏ।
ਐਟ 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 ਰੱਖ
ਕੋਠਾ ਢਾਰਾ
ਆਹ ਪੱਟਦਾ ਮੈਂ
ਐਟ
ਉਹ ਗੁੱਟ ਭਰਾਵਾ ਧਿਆਨ ਨਾਲ ਧਾਰਾਂ ਅਸੀਂ ਨਹੀਂ ਚੋਣੀਆਂ।
ਭਰਾਵਾ ਤੂੰ ਗੋਪੀ ਧਿਆਨ ਨਾਲ।
ਕਿਉਂ? ਕਿੱਡਾ ਉਹਦਾ ਮਾ- ਓਏ ਤੂੰ ਧਿਆਨ ਨਾਲ ਤਾਂ ਧਿਆਨ ਨਾਲ ਤਾਂ ਮੰਮੀ ਏਦਾਂ ਕਹਿੰਦੀ ਜਿੱਦਾਂ ਮੌਸਕਪੂਰ ਬੰਨਿਆ ਹੁੰਦਾ ਗੁੱਟ ਤੇ ਗੋਪੀ ਤੂੰ ਨਾ ਕੰਮ ਕਰ।
ਹੋਰੇ ਨਾ ਤੇਰੇ ਹੱਥ ਉੱਥ ਤੇ ਲਾ ਜਵੇ ਭਰਾਵਾ ਕਹਿ ਚੋਣੀਆਂ ਲੈ ਗੋ ਉਹ ਵੀ ਉਹ ਵੀ ਇੱਕ ਦਿਨ ਟਾਈਮ ਆ ਜਾਣਾ ਉਹ ਵੀ ਬੰਨੂ ਬੰਨੂਗਾ।
ਉਹ ਉਹ ਔਖਾ ਹੀ ਲੱਗਦਾ ਮੈਨੂੰ।
ਫਿਕਰ ਨਾ ਕਰ
ਉਹ ਪੂਰਾ ਕੱਢ ਪੀਸ ਫੇ ਮੰਨਾਂਗੇ। ਪੂਰਾ ਕੱਢ ਵੀਰੇ ਪੀਸ।
ਉਹ ਸਿੱਧੀ ਚੱਲ
ਉਹ ਲੈ। ਉਹ ਮੈਨੂੰ ਤਾਂ ਪਹਿਲਾਂ ਹੀ ਪਤਾ ਮੈਂ ਇਹਦਾ ਤਾਂ ਹੀ ਨਾ ਕਹਿੰਦਾ ਮੰਮੀ ਨੂੰ ਛੱਡੋ ਕੈਨੇਡਾ ਅਮਰੀਕਾ ਦੁਬਈ ਤੋਰੋ। ਇਹ ਤਾਂ ਉਧਰ ਭਰਾਵਾ
ਪਰੇ ਨੂੰ ਹੋ ਜਾ ਓਏ
ਗੋਪੀ ਆ ਦੇਖ ਆ ਐਟ ਰੱਖ ਏਦਾਂ ਏਦਾਂ
ਉਧਰ ਕਾਡੂ ਦੀ ਨਾ ਸੀਣ ਸੂਣ ਕੱਢ ਦੇ। ਆਹ ਦੇਖ ਮਾਮਾ ਹਾਂ ਪਤਾ ਆ ਪਤਾ ਆ ਭਰਾ ਠੇਕੇਦਾਰ ਹੈ ਇਹਦਾ।
ਲੈ ਆ ਦੇ ਆ ਇਹਦਾ ਭਰਾ ਠੇਕੇ ਲੈਂਦਾ ਰਿਹਾ ਪਹਿਲੀ ਪਤਾ ਸਾਰਾ ਹੀ ਆ
ਆਈ।
ਜੇ ਕਿਸੇ ਦਾ ਪਾਸਪੋਰਟ ਜਿੱਥੋਂ ਖੋਣਾ ਹੁੰਦਾ ਉੱਥੇ ਦੇ ਠੇਕੇ ਹੁੰਦੇ ਆ ਪਲਾਨੀ ਨਹਿਰ ਤੇ ਲੁੱਟ ਖੋਹ ਦਾ ਉੱਥੇ ਦਾ ਠੇਕਾ।
ਦੂਜੇ ਤਰ੍ਹਾਂ ਟੈਸਟ ਕਰ ਤੂੰ ਬਹੁਤੀਆਂ ਗੱਲਾਂ ਨਾ ਕਰ
ਗੋਪੀ ਇੱਕ ਟੈਲ ਕੱਢੀ ਆ ਹੌਕਣੀ ਅੱਧਾ ਚੜ ਗਈ ਆ ਜਿੱਦਾਂ ਮੱਝ ਚੱਕ ਕੇ ਇਹਨਾਂ ਨੇ ਜੁੱਚ ਪਾਈ ਹੁੰਦੀ ਆ।
ਚੱਲ ਹੁਣ ਤਾਂ ਹੋ ਗਿਆ ਕੰਮ ਗੋਪੀ ਹੁਣ ਤਾਂ ਪੱਟਣਾ ਹੀ ਪੈਣਾ
ਗੋਪ ਇਹ ਓਏ ਹੋਏ
ਪੰਪ ਵਾ ਕੁੱਤੀ ਚੀਜ਼ ਹੁੰਦੀ ਆ।
ਹਾਂ ਹਾਂ ਆ ਆ ਦੇਖਿਆ
ਆ ਤੈਨੂੰ ਸਹੀ ਨਹੀਂ ਕਰਨਾ ਆਉਂਦਾ। ਤੈਨੂੰ ਮੈਂ
ਜਾ ਯਾਰ ਆਪਣਾ ਭਰਾ ਲਿਆ ਭੈਣ
ਆ ਆ ਫੜ ਫੋਨ ਫੜੀ ਆਪਾਂ ਅੱਧਾ ਬਣਾ ਦੇ ਮੈਂ ਕਿੱਦਾਂ ਫੜਿਆ।
ਆ ਤੈਨੂੰ ਦੱਸਾਂ ਮੈਂ ਇੱਟ ਕਿੱਦਾਂ ਕਰ ਇੱਕ ਮਿੰਟ ਦੇ ਆ ਦੇ ਇੱਟ ਨੂੰ ਏਦਾਂ ਕਰ ਇੱਕ ਮਿੰਟ ਰੁਕ ਰੁਕ ਰੁਕ।
ਨਹੀਂ ਨਹੀਂ ਆ ਤੇ ਮੈਂ ਲਾਉਂਦਾ
ਆ ਦੇ ਏਦਾਂ ਇੱਟ ਏਦਾਂ
ਉਹ ਗੋਪੀ ਇੱਕ ਜੀ ਵਾਹ ਇੱਕ ਮਿੰਟ ਆ ਜਾ ਪਰੇ ਪਰੇ ਹੋ।
ਉਹ ਥੱਪੜ ਵੱਜਣੀ ਮੂੰਹ ਤੇ।
ਆ ਥੱਪੜ ਨਾ ਲੱਗੇ ਮੂੰਹ ਤੇ। ਗੋਪੀ।
ਅਸੀਂ ਵੀ ਆ ਮੈਸਤਰੀ ਹੁਣ ਭੈਣ ਜੋ
ਹੁਣ ਆਇਆ
ਪਹਿਲਾਂ ਸਮਾਨ ਚੱਕਾ ਮੈਂ ਹਨਾ।
ਪੜਦੇ ਕਾਹਦੇ ਆ ਕੀ ਹੋਇਆ
ਓ ਯਾਰ ਇੱਥੇ ਭੈ ਜੋ ਸੋਨੇ ਦੀ ਚੀਜ਼ ਨਿਕਲੀ ਐ ਇੱਥੇ ਹੁਣੇ ਟੁਕ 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 ਟੁਕ। ਉੱਥੇ ਵੀ ਨਿਕਲੀ ਉਹ ਕਰਕੇ ਦੇਖਿਆ ਇੱਥੇ।
ਸੱਪ ਬਾਟਾ ਭਰਾ
ਇੱਥੇ ਆਈ ਆਵਾਜ਼ ਇਹ ਚੱਲ ਛੇਤੀ ਪੱਟ।
ਭਰਾਵੋ ਸਮਾਨ ਚੱਕ ਲਵਾਂ
ਓਏ ਯਾਰ ਮੰਮਾ ਕਰਤੀ ਛੋਟੀ ਗੱਲ। ਚੱਲ ਕਾਚੂ ਦੱਸੂਗਾ ਕਿੱਦਾਂ ਪੱਟ ਹੁੰਦਾ ਸਾਲਾ ਬਸ ਤੇ ਸਾਲਾ ਬਹੁਤ ਲੜਦਾ
ਪਰ ਗੋਪੀ ਏਦਾਂ ਮੁੜ ਕੇ ਨਾ ਕਰੀ।
ਚੋਬਰ ਕਰੂਗਾ ਉਹ ਦੇਖੀ ਅੱਜ।
ਮੂੰਹ ਤੇ ਨਾ ਲੱਗੇ ਤੁਹਾਡੇ ਮੂੰਹ ਤੇ।
ਓਏ ਯਾਰ ਤੂੰ ਦਾ ਯਾਰ ਜਾਨ ਆਹ ਕੁੜੀਆਂ ਦੇ ਨਾਂ ਦਾ ਟੈਟੂ ਬਣਾਉਂਦੇ ਆ ਇਹ। ਸਾਲੇ ਭੂੰਡਾ ਇੱਕ
ਉਹ ਘਰੋਂ ਫੋਨ ਆਇਆ ਭਰਾਵਾ ਦੇ ਉਦਾਂ ਹੀ ਕਰਦਾ ਇਹਦੇ
ਹੈ ਹੈ ਵੇ
ਆਦਾ ਬਾਹ ਦੇ ਦੇ
ਮਗਰ ਲਾ ਤੇ ਤੁਸੀਂ। ਆਹ ਦੇ
ਇਹ ਕੰਮ ਨਾ ਕਰੀ ਗਲਤ ਕੰਮ ਨਹੀਂ
ਇਹ ਨਾ
ਇੱਕ ਹੈਲੋ
ਕਰੀਦਾ
ਨੌਨਸੈਂਸ ਗੱਲਾਂ ਨਹੀਂ ਕਰਨੀਆਂ
ਪੀਸ ਆ ਗਿਆ।
ਆਰੇ ਸਾਫ ਤੇ ਪੀਸ ਕੱਢਦਾ ਲੈ ਆ ਆਜਲੇ ਨੂੰ ਦੱਸ ਆਜਲੇ ਨੂੰ।
ਸ਼ਾਬਾਸ਼ ਤੂੰ ਪਾਸ ਆ ਮੈਨੂੰ ਭਾਜੀ ਪਾਸ ਆ
ਆਜਲੇ।
ਫੋਨ ਦਿਖਾ ਟੈਲਾਂ ਦਾ ਖਰਚਾ ਤੇਰੇ ਸਿਰ ਆ।
ਇਹ ਤਾਂ ਲਾਈ ਮਨੀ ਆਇਲੇ ਨੂੰ ਫੋਨ। ਗੋਪੀ ਮਨੀ ਵਾਲੇ ਫੋਨ ਤੋਂ ਫੋਨ ਲਾ।
ਮਨੇ ਆਜਲੇ ਲਾ ਮਨੀ ਮੈਨੂੰ ਪਤਾ ਤੈਨੂੰ ਚਾ ਚੜਿਆ ਇਹਦਾ ਮੈਨੂੰ ਫੜਾ ਦੇ ਭਰਾ। ਹੋਰ
ਮੇਰਾ ਕਿਹੜਾ
ਖਿੱਚ ਭਾਈ ਟੱਕ ਗਾਂਹ ਨੂੰ ਕਰ ਲਿਆ ਕਰ ਮਾੜੀ ਜਿਹੀ ਮੈਂ ਧਾਰ ਪਾ ਲਿਆ ਕਰ
ਮਨੀ ਕਰਦਾ ਵੀ ਪ- ਪੱਥਰ ਬੜਾ ਬੜਾ ਆ।
ਕਾਰੀਗਰ ਆ ਮਿਹਨਤ
ਉਹਦਾ ਸਾਲਾ ਸੋਨੇ ਦਾ ਆ ਉਹਦਾ ਸੋਨੇ ਦਾ ਅਸੀਂ ਆ ਮਾਰੇ। ਸਾਈਡ ਹੋ ਜਾ ਗੁੱਡੀ ਨੂੰ ਲਾਓ ਵੀਡੀਓ ਕਾਲ।
ਗਾਂਹ ਨੂੰ ਕਰ ਇੱਟ ਭਾਜੀ ਬਹਿ ਗਈ ਇੱਟ ਬਹਿ ਗਈ ਆ ਤੁਹਾਡੀ। ਗਾਂਹ ਨੂੰ ਕਰੋ ਇੱਟ। ਬਸ।
ਸਾਲੀ ਜੀਸੀਬੀ ਨਾ ਮੰਗਾ ਦੇ
ਇਹ ਬਹਿਣੀ ਆ ਇਹ ਬਹਿਣੀ ਆ ਇਹ ਬਹਿਣੀ ਇੱਟ ਬਹਿ ਗਈ ਉਹ ਬਹਿ ਗਈ ਮਜ਼ਬੂਤ ਆ
ਲੈ।
ਉਹ ਏਦਾਂ ਨਹੀਂ ਮਨੀ ਓ ਛੱਡ ਦੇ ਹੈਲੋ ਛੱਡ ਦੇ ਹੈਲੋ ਆ
ਮਨੀ ਆ ਬੱਖਾ। ਪਹਿਲਾਂ ਆ ਕੱਢੋ ਭੰਬੀਰੀਆਂ ਜਿਹਦੇ ਨਾਲ ਨਾਲ ਲੱਗੀਆਂ ਜਿਹੜੀਆਂ।
ਹਾਂ ਆ ਕੱਢਣੀਆਂ ਪੈਣੀਆਂ
ਹਾਂ ਇਹ ਸਪੋਰਟ ਦਿੱਤੀ ਇਹਨੇ।
ਆ ਕੱਢਣੀਆਂ ਪੈਣੀਆਂ
ਨਹੀਂ ਸਿੱਧਾ ਹਾਂ
ਲੈ ਏਦਾਂ ਲੈ ਹੁਣ ਪਤਾ ਲੱਗਾ ਦੇਖਿਆ।
ਪੰਜ ਸਾਹਿਬ ਆਪ ਹੋਏ
ਐ ਜੋ ਭਾਣਜਾ ਕਿਹਦਾ ਆ?
ਪਤਾ?
ਭਾਣਜਾ ਕਿਹਦਾ ਆ?
ਲੱਭੇ ਦਾ।
ਲੱਭੇ ਨਾ
ਹੋਰ ਜਿਹਦਾ ਮਰਜ਼ੀ ਕਹਿ ਦੋ ਦੇ ਲਾ ਮੇਰੇ ਗੱਲ ਸੁਣ ਲਾ ਕਾਲੇ ਚੋਰ ਦਾ ਕਹਦੇ ਉਹਦਾ ਭਾਣਜਾ ਨਹੀਂ ਹੋਣਾ
ਲਖਵੀਰ ਸਿੰਘ ਦਾ। ਲਖਵੀਰ ਸਿੰਘ ਦਾ। ਕਿਉਂ ਜਦ ਉਹਦਾ ਤਾਂ ਉਹਦਾ ਹੀ ਵੱਜਣਾ।
ਸਾਲਾ ਮਾਮਾ ਉਹ ਵੀ ਚੋਰ ਨਹੀਂ ਹੈਗਾ।
ਹਾਂ ਮੇਰੇ ਭਰਾ ਨੂੰ ਤਾਂ ਕਹਿਣਾ ਹੋਊਗਾ।
ਰੋਬਰੀ ਹੁੱਡ ਕਹਿ ਦਈਏ ਉਹਨੂੰ
ਹੁਣ ਤੈਨੂੰ ਮੈਂ ਦੱਸਦਾ ਨੀ ਜੁੱਤ ਬਹੁਤ ਮਾਰੂਗਾ।
ਰੋਬਰੀ ਹੁੱਡ ਕਹਿ ਦਈਏ
ਮਨੀ ਆਇਲੈਂਡ ਲਾਈ ਫੋਨ।
ਹੂੰ ਹੂੰ
ਮਨੀ ਆਇਲੈਂਡ ਦੱਸੀ ਤਾਂ ਕਾ ਕੰਮ ਇੱਧਰ ਪੱਥਰ ਪੱਟ ਵੀ ਹੋ ਗਿਆ ਸਵੇਰ ਨੂੰ ਲਾਉਣ ਵਾਲੇ ਲਿਆ ਤੂੰ।
ਭਾਜੀ ਉੱਧਰ ਉੱਧਰ ਉਹ ਪੱਟ ਮੇਰਾ ਭਰਾ
ਆ ਓ ਯਾਰ ਤੂੰ ਭਰਾ ਚੁੱਪ ਕਰ ਜਾ।
ਲੈ ਪੱਟ ਲਾ ਲੈ ਪੱਟ ਲਾ ਹੌਲੀ ਹੌਲੀ ਹੌਲੀ
ਮਨੀ ਮੂੰਹ ਤੇ ਨਾ ਲੱਗੇ ਗੋਪੀ। ਆ ਪਹਿਲਾਂ ਹਾਂ ਇੱਥੋਂ ਭਮੀਰੀਆਂ ਜੀਆਂ ਕੱਢ।
ਓ ਯਾਰ ਦੇ ਯਾਰ ਭੈਣ ਚੋ।
ਬਾਹਰ ਭੰਨੇ ਹੋਣਾ ਇਹ ਭੰਨੇ ਹੋਣਾ ਹੁਣ
ਲੈ ਦੇਖੀ ਤਾਂ ਨਿਕਲਦਾ।
ਆਹ ਤੇੜ ਚ ਪਾ ਤੇੜ ਚ ਤੇੜ ਕਿੱਥੇ ਆ ਇਹਦੀ ਆ ਆ ਦੇ ਇੱਥੇ ਲਾ
ਤੇੜ ਤੇ ਲਾ ਤਾ।
ਇੱਥੇ ਫੜ ਕੇ ਰੱਖ।
ਹਾਂ ਚੱਲ
ਦੇਖੀ ਮੁੰਡੇ ਦੇ ਸਿਰ 'ਚ ਨਾ ਮਾਰ ਦੇਈਂ।
ਚੱਲ ਚੱਲ ਚੱਲ
ਚੱਲ ਹੌਲੀ ਚੱਕੋ।
ਬੋਲ ਪਿਆ।
ਬੋਲ ਪਿਆ ਚੱਲ
ਪੱਥਰ ਐਵੇਂ ਨਹੀਂ ਬੋਲਿਆ ਹਈ ਜਮਾਲ ਪੱਥਰ ਐਵੇਂ ਨਹੀਂ ਓ ਬੋਲਿਆ।
ਪੱਥਰ ਪੱਥਰ ਟੁੱਟ ਗਿਆ। ਪੱਥਰ ਲੱਗਾ ਕਹਿੰਦਾ। ਪੱਥਰ ਤੋੜਤਾ ਗੋਪੀ ਨੇ।
ਪੱਥਰ ਐਵੇਂ ਨਹੀਂ ਓ ਬੋਲਿਆ ਕਿਸੇ ਗੱਲੋਂ ਬੋਲਿਆ ਪੱਥਰ ਐ
ਪੱ- ਪੱਥਰ ਟੁੱਟ ਗਿਆ।
ਕਿਉਂ ਵੇ?
ਕਹਿੰਦਾ ਰਾਤੋਂ ਰਾਤ ਵਿਹਲਾ ਕਰ ਦੇਣਾ।
ਆ ਰਾਤੋਂ ਰਾਤ ਵਿਹਲਾ ਕਰ ਦੇਣਾ ਲਾਉਣ ਵਾਲੇ ਆ ਜਾਣ ਸਵੇਰ ਨੂੰ।
ਓ ਬੱਲੇ ਤੇਰੇ ਕਾ ਸਿੰਘ ਪਟਾਕਾ ਕੁਚਲੂ ਮੁੰਡਾ ਕੁਝ
ਸਾਲਾ ਮੁੰਡਾ ਪਤਾ ਕਿਹਦਾ ਲੱਗਾ ਘੁਚੜੂ ਦਾ।
ਕੁਚਲੂ ਦੇ ਨਾਂ ਨਾਲ ਜਾਣਿਆ ਜਾਂਦਾ ਮੇਰੇ ਵੀਰੋ।
ਓਏ ਨਾਮ ਆ ਕਹਿੰਦਾ ਨਾਮ ਦੇਣਾ।
ਹੈ ਹੈ? ਕਿੱਦਾਂ?
ਅੱਜ ਰਾਤ ਸਾਰੀ ਪੱਥਰੇ ਭੈਣ ਚੋ।
ਉਹ ਕਹਿੰਦਾ ਓਏ ਸੁਣ ਔਜਲਾ ਕਹਿੰਦਾ ਕਹਿੰਦਾ ਹਜ਼ਾਰ ਕਾਛੂ ਨੂੰ ਦਊਂਗਾ ਹਜ਼ਾਰ ਗੋਪੀ ਨੂੰ ਜੇ ਰਾਤ ਤੱਕ ਸਾਰਾ ਪੜ ਦੂੰਗਾ।
ਆ! ਆ! ਯਾਰ ਯਾਰ ਹਰਮਨ ਵੀਰ ਵੀ ਇਹ ਛੋਟੇ ਜਿਹੇ ਨਾਮ ਤੋਂ ਕੱਦ ਤੋਂ ਮੇਰਾ ਭਰਾ ਛੋਟੇ ਜਿਹੇ ਕੱਦ ਤੋਂ ਜਾਣਿਆ ਜਾਂਦਾ ਆ।
ਇੱਧਰ ਆ ਵੀ ਆ।
ਪਾਈਏ ਦੇ ਪਊਏ ਜਿੰਨਾ ਇਹਦਾ ਸਾਈਜ਼ ਆ।
ਕਹਿੰਦਾ ਇਹਨਾਂ ਨੂੰ 50 ਰੁਪਏ
ਲੈ ਭਰਾ ਯਾਰ ਭਾਵੇਂ ਕੱਦ ਛੋਟਾ ਕਾਰਨਾਮੇ ਵੱਡੇ ਆ ਭਰਾ ਦੇ।
ਇੱਥੇ ਆ ਗੋਪੀ ਭਾਜੀ
ਆ ਗਏ ਯਾਰ ਫੇਰ।
ਹਾਂ ਵੇ।
ਰੇਤਾ ਹੀ ਆ ਅਗਲੇ।
ਜੇ ਮੇਰਾ ਭਰਾ ਕਹੇ ਤਾਂ
ਉਹ ਪੱਥਰ ਐਵੇਂ ਨਹੀਂ ਆ ਬੋਲਿਆ ਬਾਬਿਆਂ ਦੇ ਨਾਂ ਤੇ।
ਮੈਂ ਦੱਸਦਾ
ਕੁੜੀਆਂ ਇੱਥੇ ਸੌਣ ਚੱਕ ਦਿੰਦੀਆਂ ਹੁੰਦੀਆਂ।
ਜਿਹੜੀ ਟੈਲਾਂ ਸੀ ਉਹ ਔਖਾ ਕਰ ਦਿੰਦਾ।
ਆ ਕੀ ਕਰਦਾ ਆ
ਟਾ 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 ਟਾ
ਕਰਦਾ ਕੀ ਆ?
ਬਾਜੇ ਵਾਲਾ ਸੌ ਮਾਤਾ ਬਾਜੇ ਵਾਲਾ ਚੱਲ
ਆ
ਬਸ ਯਾਰ
ਹੋ ਗਿਆ
ਕੱਪੜੇ ਪਾ ਕੇ ਨਹੀਂ ਕੰਮ ਹੋਣਾ
ਹੁਣ
ਲੈ ਮਾਤਾ ਜੀ ਅਸੀਂ ਕੱਛਾ ਜੀ ਨਾ ਆ ਲੈ ਕੀ ਆ
ਇਹ ਚੱਲ ਤੁਸੀਂ ਲਾਓ
ਉਹ ਦੇਖੀ ਦੇਖੀ ਸ਼ੈਣੀ ਦੇ ਸੱਟ ਨਾ ਲੱਗ ਜਵੇ ਜੇ ਹਿਸਾਬ ਨਾਲ ਮਾਰਦਾ।
ਆ ਜਾਨ ਛੱਡ ਜਿੰਨੇ ਕੁ ਤੇਰੇ ਗੁਰ ਤਾਂ ਮੈਨੂੰ ਤਰਸ ਉਹ ਬੱਲੇ ਮੁੰਡਾ
ਲੈ
ਓਏ
ਘੁੱਟੂ ਦਾ
ਇੱਧਰ ਹੋਏ ਭਾਈ ਮਾੜਾ ਜਿਹਾ।
ਯਾਰ
ਓਏ
ਉਸਤਾਦ ਧਾਰ ਲੱਗੇ ਆ।
ਉਹ ਨਹੀਂ ਨਹੀਂ ਭਾਈ
ਸਾਫ ਨਹੀਂ ਨਿਕਲੇ
ਮੇਰਾ ਉਸਤਾਦ ਆ ਬੱਲੇ ਤੇਰੇ ਮੁੰਡਾ ਘੁੱਜੜੂ ਦਾ
ਪੰਪ ਬਹੁਤ ਕੁੱਤੀ ਚੀਜ਼ ਇਹ ਦਿੱਤੀ
ਉਹ ਪੱਥਰ ਕੰਮ ਆ ਜਾਣਾ ਇਹ
ਉਹ ਕੰਮ ਆਇਆ ਨਾ ਇਹ ਉੱਤੇ ਲੈ ਖੈਰੀ ਲਵਾ
ਆ।
ਉਧਰ ਲਵਾਵਾਂਗੇ।
ਦੇਵਾਂਗੇ ਉਹ ਤੇਰੀ ਬੁੜੀ ਵਾਲੇ ਅੰਦਰ ਲਵਾ ਦੇਵਾਂਗੇ ਉਹ ਨਹੀਂ ਫੇਰ ਵੀ ਤੇਰੀ ਬੁੜੀ ਵਾਲੇ ਅੰਦਰ ਲਵਾ
ਕਿਉਂ ਨਹੀਂ ਉਧਰ ਨਹੀਂ ਮੇਰੀ ਮਾਂ ਦੇ
ਓਏ ਬੋੜੀ ਕੀ ਹੁੰਦਾ?
ਦੇਵਾਂਗੇ ਉਹ ਤੇਰੀ ਮਾਂ ਵਾਲੇ ਅੰਦਰ ਲਵਾ ਦੇਵਾਂਗੇ।
ਮਾਂ ਆ ਉਹਦੀ।
ਨਹੀਂ ਨਹੀਂ।
ਉਹ ਕਾਚੂ ਹਿਸਾਬ ਨਾਲ ਕੱਢ ਹੁਣ ਲੱਗ ਗਿਆ ਪਰ ਮੇਰੀ ਨਾਨੀ ਦੇ ਅੰਦਰ ਲਾਉਣਾ ਇਹ।
ਉਹ ਨਹੀਂ ਉਧਰ ਮਿੰਦੇ ਵਾਲੇ ਕਮਰੇ 'ਚ ਲਵਾ ਲਵਾਂਗੇ
ਹੈਲੋ ਹੈਲੋ ਮਿੰਦਾ ਕੀ ਹੁੰਦਾ? ਜੇ ਆਪਣੀ ਮਾਂ ਨੂੰ ਮਾਂ ਨਹੀਂ ਬੁੜੀ ਨਹੀਂ ਕਹਿ ਸਕਦੀ ਸਾਡੇ ਬੁੜੇ ਨੂੰ ਤੂੰ ਮਿੰਦਾ ਨਹੀਂ ਕਹਿ ਸਕਦੀ।
ਮੇਰੀ ਮਾਂ ਨੂੰ
ਬਾਈ do this your stop ਦੀ ਮੈਂ ਮਿੰਦਾ ਕੀ ਹੁੰਦਾ?
ਮਿੰਦਾ ਤੇਰਾ ਬੜਾ
ਬੁੜਾ ਹੋਊਗਾ ਇੱਕ ਉਹਦੇ ਤੇਰਾ ਉਹਦੇ ਨਾਲ ਜੋ ਕੋਈ ਮਰਜ਼ੀ ਰੌਲਾ ਜੋਲਾ ਹੋਊਗਾ ਤੇ ਉਹਨੂੰ ਮਿੰਦਾ ਨਹੀਂ ਕਹਿਣਾ।
ਵੱਡਾ ਘਾਣ ਲਿਆ।
ਗੋਪੀ
ਉਹ ਯਾਰ ਦੇਣਾ ਨਹੀਂ ਉਹਨੇ ਦੇਣਾ ਨਹੀਂ ਕੰਜੂਸ ਜਿਹਾ
ਭਲਵਾਨ ਤੋਂ ਫੜ ਕੇ ਦੋ ਹੀ ਵੱਜਣੇ ਏਦਾਂ ਏਦਾਂ।
ਦੇ ਦੇਣਾ ਨਹੀਂ ਦੇ ਦੇਣਾ
ਸ਼ੈਣੀ ਥੋੜਾ ਜੀ
ਨਹੀਂ ਦੇਣਾ
ਭਲਵਾਨ ਨੂੰ ਲੈ ਕੇ ਉਹ ਭਲਵਾਨ ਨੇ ਦੇ ਦੇਣਾ ਆ ਲਾ ਕੇ ਤਾਂ ਮਾੜਾ ਜਿਹਾ
ਸ਼ੈਣੀ ਥੋੜਾ ਵੀ ਲੈ ਕੇ ਆ ਉਹ ਸ਼ੈਣੀ ਥੋੜਾ ਦੇ ਦੇ
ਮੈਂ ਮੇਰੇ ਨਾਲ ਬਹਿ ਤਾਂ ਲਿਆ ਬਾਹਰ
ਫੇਰ ਕਿਉਂ ਕਹਿੰਦੇ ਦੇ ਦੇਣਾ ਆ?
ਠੋਕ ਠੋਕ ਭਾਈ
ਨਾ ਬਾਬਾ ਗਾਂ ਨਹੀਂ ਕੋਈ ਚੀਜ਼ ਦੇਣੀ ਜਾ ਕੇ ਜਾ
ਜਾਂ ਸ਼ੈਣੀ ਥੋੜਾ ਲੈ ਆ ਭਾਈ ਉਹ 2 ਘੰਟੇ ਦਾ
ਮੈਂ ਲੈ ਗਿਆ
ਉਹ ਇਹ ਜਾਵੇ ਇਹਦੀ ਗੱਲ ਹੋਰ ਆ।
ਕੰਮ
ਜਾ ਗੋਪੀ ਤੂੰ ਜਾ।
ਇਹਨੇ ਕੀਤਾ ਹੈ ਪਿਆਰ ਸਾਡੀ ਗੱਲ ਹੋਰ ਸਾਡੇ ਖੜਿਆਂ ਦਾ ਕੀ ਆ ਪਰੇ ਹੋ ਜਾ ਓਏ।
2 ਘੰਟਿਆਂ ਦਾ ਕੰਮ ਆ ਛੱਡ ਦੇ ਉਹ ਪੱਟ ਹੋ ਗਿਆ ਪੱਟ ਹੋ ਗਿਆ।
ਲੈ ਇਹ ਤਾਂ ਝੱਟ ਪੱਟ ਹੋ ਜਾਣਾ।
2 ਘੰਟੇ ਦਾ ਕੰਮ ਆ ਚਾਲ ਜੀ ਤੁਰ ਪਈ ਹੈ ਨਾ ਆਪਣੀ
ਚੱਲ ਤੁਰ ਪਏ ਤੁਰ ਪਏ ਬਸ ਤੁਰ ਪਈ ਏ
ਤੁਰ ਪਈ ਚੱਲ
ਚੱਲ ਲੈ ਗਿਆ।
ਬੱਲੇ ਤੇਰੇ ਪ੍ਰਧਾਨ ਭੰਡ
ਜਾ ਭਾਂਡੇ ਲੈ ਇਹਦਾ ਰੇਤਾ ਇੱਥੇ ਲੱਗਾ ਆ
ਜਾਵੇ ਹੋ ਜਾਵੇ ਨਾਲੋਂ ਨਿਹਾਲ ਚੱਕ ਦੇ ਕੰਮ ਨੂੰ।
ਇੱਥੇ ਆ ਇੱਥੇ ਆ ਗੋਪੀ ਭਾਜੀ।
ਆ ਗਿਆ ਆ ਗਿਆ।
ਆ ਚੱਕ ਪਹਿਲਾਂ ਸੋਨਾ ਯਾਰ
ਆ ਪੱਤਰੀਆਂ ਹੀ ਆ ਲੈ ਝੱਟ ਨਿਕਲ ਜਾਣਾ ਮੈਂ ਆ ਭਾਂਡੇ ਚੱਕਾਂ।
ਲੈ ਭਾਂਡੇ ਚੱਕ ਤੂੰ। 500 ਰੁਪਈਆ ਨਾ ਭਰਾ ਦੇ
ਕੰਮ ਆਪਾਂ ਕਰ ਸਕਦੇ ਆ ਪਰ ਤੁਸੀਂ ਕਰਦੇ ਨਹੀਂ।
ਕਰ ਲਿਆ ਜਾਨ ਇਹ ਕਿਹੜੀ ਆ ਤੁਹਾਡੇ ਲਈ ਤਾਂ ਪਹਾੜ ਢਾਵਾਂਗੇ ਇਹਦਾ ਫੇਰ ਵੀ ਜਾਨ ਪੱਥਰ ਆ।
ਇੱਧਰ ਅੱਗ ਨਿਕਲਦੀ ਭਾਜੀ।
ਅੱਗ ਨਿਕਲਦੀ ਆ। ਜੇ ਕਿਸੇ ਨੇ ਪੁੱਛਿਆ ਪੱਥਰ ਕਾਹਦੇ ਪੜਦਾ ਤੁਸੀਂ ਕਹੋ ਸਾਡੇ ਘਰੇ ਜਗ੍ਹਾ ਨਿਕਲੇ ਠੀਕ ਆ ਗੱਲ ਮੁੱਕੀ ਕੋਈ ਕਹੇ ਸਾਡੇ ਘਰੇ।
ਨਹੀਂ ਖਜ਼ਾਨਾ।
ਦੱਬਿਆ ਸੀ ਇੱਥੇ।
ਖਜ਼ਾਨਾ ਨਿਕਲਿਆ।
ਚੱਲ ਚੱਕ ਹੌਲੀ
ਸੇਮ ਦਾ ਖਜ਼ਾਨਾ ਜਿਹੜਾ ਦੱਬਿਆ ਇੱਥੇ ਨਿਕਲਿਆ ਆ।
ਹੌਲੀ ਹੌਲੀ ਪੁੱਤ ਹੌਲੀ।
ਹੌਲੀ ਜ਼ਾਲਮਾ ਜਿੰਨਾ ਕੁ ਤੇਰਾ ਸਾਈਜ਼ ਆ ਤੂੰ ਹੌਲੀ।
ਬਸ ਚੱਕ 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 ਦੇ ਹੁਣ ਚੱਕ ਦੇ।
ਯਾਰ।
ਚੱਕ ਭਰ ਪਾ ਤੇ ਹੌਲੀ ਨਾਲ ਹੌਲੀ ਨਾਲ ਭਰ ਪਾਈ।
ਦੋਵੇਂ ਪੱਥਰ ਪਾ ਚੱਕ ਹੋ ਜਾਂਦੇ ਦੋਵੇਂ।
ਟੁੱਟ ਗਿਆ ਨਾ ਪੱਥਰ ਉਹ ਵੀ।
ਇੱਧਰ ਕਰ ਦੋ
ਉਹ ਬਣੀ ਗੋਪੀ ਭਾਜੀ।
रिश्ते से हम तुम्हारे बाप लगते हैं नाम है गुरप्रीत सिंह ਚੱਕੋ।
ਇੱਧਰ ਕਰ ਦਈਏ ਹਜੇ ਇਹ ਟਾਈਲਾਂ ਥੋੜੀ ਪੱਟਣੀਆਂ।
ਪੰਜ ਸੱਤ ਪਿੰਡੋਂ ਬੰਦੇ ਹੋਰ ਲਿਆਓ ਅੱਜ ਰਾਤ ਲਾਉਣੀ ਇੱਥੇ।
ਹਾਂ 2 ਘੰਟੇ ਦਾ ਕੰਮ ਪਿਆ।
ਗੋਗੀ ਨੂੰ ਲਿਆ ਸੱਦ ਕੇ।
ਗੋਗੀ ਵੀ ਪਾਈਏ ਦੀਆਂ ਮਾਰਾਂ ਨਹੀਂ ਹੈਗੀਆਂ ਇਹਨਾਂ ਨੂੰ ਪਾਈਆ ਲਵਾ ਦੇਣਾ।
ਪਰ ਇਹੋ ਠੋਕਦਾ ਰਹਿੰਦੇ ਭਾਜੀ।
ਉਹ ਲਿਆ ਮੇਰੇ ਤੋਂ ਫੜਾ ਓਏ ਹੱਟ ਓਏ।
ਮੈਂ ਥੋੜਾ ਲੈ ਕੇ ਮੈਂ ਉੱਧਰ ਬਹਿ ਜਾਣਾ ਆਪਣੇ ਤੇ ਜਾ
ਓ ਕੌਣ ਕਿੰਨੇ ਪਾਣੀ ਵਿੱਚ ਤਰਦਾ ਪੱਥਰ ਪੱਟ ਕੇ ਦਿਖਾਵਾਂਗੇ।
ਐਟ ਐਟ
ਓਏ ਉੱਠ ਕੇ ਬਿੱਲ ਓਏ ਉਹ ਇੱਧਰ ਨੂੰ ਆ ਜਾਓ ਮੇਰੇ ਹਾਣੀ।
ਹੌਲੀ ਹੌਲੀ
ਅੱਜ ਪੱਥਰ ਪੱਟ ਕੇ ਦਿਖਾਵਾਂਗੇ। ਕੱਟ ਚੱਕ। ਐਵੇਂ ਸਾਲੇ ਸਵੇਰੇ ਟੈਲਾਂ ਵਾਲੇ ਪੰਜ ਪੰਜ ਸੌ ਲਿਆ ਗਏ। ਉਹ ਵੀ ਇਨਸਾਨ ਆ।
ਨਹੀਂ ਆ ਤਾਂ ਗੋਪੀ ਰੇਤਾ ਹੀ ਆ।
ਆ ਖੁੰਝਾ ਚੱਕ ਖੁੰਝਾ ਚੱਕ।
ਇਹਦਾ ਇੱਥੋਂ ਸ ਦਿਹਾੜੀ ਬਚਾ ਲਈ ਸਾਢੇ ਚਾਰ ਚਾਰ ਸੌ।
ਭਾਜੀ ਇੱਥੇ ਆ ਪੱਟ ਪੱਥਰ ਵਾਲਾ। ਇੱਥੇ ਲਗਾ ਇੱਥੇ ਇੱਥੇ।
ਈਜ਼ੀ ਜੀ ਪਾ।
ਇਹਦਾ ਸੌਖਾ ਹੀ ਪੱਟ ਹੋਣਾ।
ਨਹੀਂ ਨਹੀਂ। ਇੱਥੇ ਇੱਥੇ। ਏਦਾਂ ਰੁਕ ਜਾ ਰੁਕ ਜਾ।
ਫੜ ਕੇ ਰੱਖ। ਮੈਂ ਤੇਰੀ ਦੁਸ਼ਮਣ ਦੁਸ਼ਮਣ ਤੂੰ ਮੇਰਾ ਨੈਣਾ ਦਿਲ ਤੂੰ ਤਾਂ ਮੇਰਾ।
ਓਏ ਓਏ ਪਾਗਲਾ।
ਦੇਖੀ ਚੱਲ।
ਪਾਗਲਾ ਤੂੰ।
ਓਨਲੀ ਵਨ ਪੀਸ ਆ ਇਦਾਂ ਦਾ ਬਣਨਾ ਵੀ ਹੈ ਨਹੀਂ।
ਪਰ ਥੋੜਾ ਦੇ ਲੈ ਥੋੜਾ ਨਿਕਲ ਨਾ ਜਾਵੇ ਵਿੱਚੋਂ।
ਉਹ ਨਹੀਂ ਨਿਕਲਦਾ, ਨਿਕਲ ਗਿਆ ਜਾਨ ਗਲੀ ਗੁਲੀ ਹੋਊ, ਹੋਰ ਇਹ ਤੋਂ ਵੱਧ ਉਹਦਾ ਕੁਛ ਨਹੀਂ ਹੁੰਦਾ।
ਲੈ ਪਤਾ ਨਹੀਂ ਹੁੰਦਾ ਸਿਰ ਦੀ ਸੱਟ ਦਾ।
ਹੈਲੋ, ਪੰਜ ਸਾਲ ਦੇ ਲੱਗਾ ਤੂੰ, ਠੀਕ ਆ?
ਇਹ ਓਕੇ ਭਾਈ।
ਉਦਾਂ ਵੀ ਆਦੀ ਮੰਮੀ ਨੇ ਬਿਨਾਂ ਬ੍ਰੇਕ ਤੋਂ ਦੌੜੀ ਆਉਣਾ ਮੁੰਡਾ ਜਿਹਾ ਜਾ ਕੇ।
ਓਏ ਪਹਿਲਾਂ ਐ ਨੂੰ ਚਾਲ ਬਣਾਵੋ ਤਾਂ ਤੁਸੀਂ ਐ ਨੂੰ ਚਾਲ ਬਣਾਵੋ ਪਹਿਲਾਂ।
ਕਹੇ ਸਾਡੇ ਕਾਸ਼ੂ ਓ ਯਾਰ ਐ ਨੂੰ ਚੱਲ ਗਿਆ, ਐ ਨੂੰ ਕਿਹੜਾ ਇੱਥੇ ਸਾਲੇ ਨਾਨਕੇ ਆ ਗਏ ਮੂਹਰੇ ਜਿਹੜੀ ਐ ਨੂੰ ਉੱਥੇ ਉਹਨਾਂ ਦਾ ਕੁਛ ਢਹਿ ਜਾਣਾ।
ਆ ਦੇ ਏਦਾਂ ਪੱਟ ਕੇ।
ਐ ਨੂੰ ਜਾਣਾ, ਐ ਨੂੰ ਜਾਣਾ, ਇੱਕੇ ਗੱਲ ਚੱਲ ਤੂੰ ਬਣਾ ਰਹਿ।
ਏਦਾਂ ਏਦਾਂ ਪੱਟ ਕੇ ਫੇਰ ਏਦਾਂ ਪਾਉਣੇ ਆ।
ਓ ਯਾਰ ਹੈਲੋ, ਮੇਰੀ ਗੱਲ ਸੁਣ, ਤਮੀਜ਼ ਦੇ ਟੱਬਰ ਦੇ ਉੱਠ ਲੈ ਵੇ।
ਉਹ ਖੈਰ ਪਹਿਲਾਂ ਰੱਖ।
ਓ ਯਾਰ ਸਿਰ ਲਾ ਕੇ ਸਾਈਡ ਤੇ ਰੱਖਿਆ, ਸਿਰ ਲਾ ਕੇ ਸਾਈਡ ਤੇ ਰੱਖਿਆ ਵੇ, ਫੇਰ ਮਨਜ਼ੂਰ ਆ ਤੈਨੂੰ ਹਰ ਵੇਲੇ।
ਨਹੀਂ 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 ਭਾਜੀ ਆ ਗਿਆ ਬਾਹਰ ਹੋ ਗਿਆ
ਭਾਰੀਆਂ ਟਿੱਚਰਾਂ।
ਚੱਲ ਚੱਲ ਇਧਰੋਂ ਠੋਕ ਇੱਧਰ ਨੂੰ ਆ।
ਤੇ ਜੇ ਰਾਤੋਂ ਰਾਤ ਉਹ ਕਹਿੰਦਾ ਤੂੰ ਸਾਰਾ ਪੱਥਰ ਪੜਦਾ ਹਜ਼ਾਰ ਹਜ਼ਾਰ ਰੁਪਈਆ ਦੇਣਾ।
ਜੈ ਹੋ ਅੰਡੋ ਵਾਲੀ ਮਈਆ ਤੂਨੇ ਵੀ ਉਸੇ ਗੋਦ ਲਿਆ।
ਲੈ ਹੁਣ ਮੈਂ ਲਵਾਉਣਾ
ਲੈ ਬਈ ਆ ਆ ਗਿਆ ਮਾਰ ਇੱਥੇ ਭੈਣ ਮਾਰ ਦੇ ਨਿਕਲਿਆ ਇੱਥੇ ਖਜ਼ਾਨਾ ਮਾਰ ਥੱਲੇ। ਯੈ ਬਈ। ਲੈ।
ਇੰਨਾ ਤਾਂ ਭਾਰਾ ਇਹਦਾ ਕੜਾ ਹੀ ਆ।
ਚੱਲ ਬਈ।
ਜਿੰਨਾ ਥੋੜੇ ਦਾ ਭਾਰ ਵਾ।
ਭਾਜੀ ਇਦਾਂ ਯਾਰ ਕ- ਦੂਆ ਬਹੁਤ ਹੋਣਾ
ਸੀਮੈਂਟ ਫੜਕਦਾ ਹੋਣਾ। ਫੜ ਫੜ।
ਸੀਮੈਂਟ ਰਹਿਣ ਦੇ।
ਆ ਆ ਦੂਆ
ਬਸ।
ਓਏ ਆ ਮਾਰ ਇੱਥੇ। ਇਹ ਚੱਲ।
ਹੇ
ਓਏ ਸਾਲਿਆ ਪਹਿਲਾਂ ਮਾਮਾ ਦੇ ਆ। ਪਹਿਲਾਂ ਤੇ ਆਉਣਾ ਜ਼ਰੂਰੀ ਹੈ ਜਿਹੜਾ ਆੜ ਵਿੱਚ
ਕਰਦੇ ਤਾਂ ਦੇਖੀ ਆ
ਲੋਲੋ ਬਣਾਓ ਲੋਲੋ
ਓਏ ਅੰਮਾ ਰੇਲਾ ਮਾਮੇ ਦੀ ਲੋਲੋ ਬਣਾਉਣ ਲੱਗਾ।
ਓਏ ਉਹ ਕੀ ਚਮਚਾ ਦਾ ਮੈਂ ਥੱਪੜ ਮਾਰੂ ਆਪਣੇ
ਬਣਾ ਬਣਾ। ਓਏ ਉਹਦੀ ਨਜ਼ਰ ਮਜਰ ਲਾਉਣੀ ਹੁੰਦੀ ਆ।
ਇਹ ਕਹਿੰਦਾ ਪਹਿਲਾਂ ਮਾਮਾ।
ਚਾਚੇ ਤਾਇਆਂ ਦੀ ਲਾਇਆ ਕਰੋ। ਹਰਾਮ ਦੇ।
ਓਏ ਨਹੀਂ ਨਹੀਂ ਮਾਮਾ ਮਨਾ ਲਾ ਸਾਲਿਆ ਉਹੀ।
ਮਨਾਉਣਾ ਪਰੇ ਤਾਂ ਹੋ ਜਾ ਮਾੜਾ ਜਿਹਾ। ਤੇਰੇ ਚ ਨਾਲ ਮੈਂ ਮੰਨਦਾ ਮੰਨਦਾ।
ਨੋ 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 ਮੈਂ ਮੈਂ ਮਾਰਨਾ ਜਾਮਾ ਚੱਲ ਤੂੰ।
ਤੂੰ ਚਾਹਣਾ ਤੇਰੇ ਚ ਮਾਮਾ ਆਵੇ? ਹਾਂ।
ਮੈਂ ਥੱਪੜ ਬਹੁਤ ਖੱਚਾ ਜਮਾਨੇ ਮੈਂ ਨਹੀਂ ਤੈਨੂੰ ਦੱਸਤਾ।
ਮਾਮੇ
ਮਨਾ ਲੈਣ ਦੇ।
ਉਹ ਵਿਚਾਰਾ ਕੀ ਕਹਿੰਦਾ?
ਮਾਮੇ ਦੀ ਛੋਟੇ ਹੁੰਦੇ ਦੀ ਫੋਟੋ ਬਣਾਵਾਂਗੇ ਵੱਡੇ ਹੁੰਦੇ ਦੀ।
ਆਪਣੇ ਚਾਚੇ ਦੀ ਬਣਾ ਲਾ।
ਹੁਣ ਦੀ ਬਣਾਉਂਦਾ ਕਹਿੰਦਾ ਮੈਂ ਸੋਹਣਾ ਹੋਣਾ।
ਹਾਂ ਹੁਣ ਦੀ ਬਣਾ ਚਾਚੇ ਦੀ।
ਮਾਮੇ ਦੀ ਮਾਮੇ ਦੀ।
ਚਾਚੇ ਦੀ। ਚਾਚੇ ਦੀ।
ਉਹ ਜਾ।
ਅਰਜਾ ਸਾਲਿਆ ਅਗਲਾ ਇਰੀਟੇਟ ਹੋ ਜਾਂਦਾ ਹੁੰਦਾ। ਬਾਜ ਮਾਮੇ ਚੜੋ ਮਨਾਉਂਦੇ ਮਨਾਉਂਦੇ ਵੱਜ ਜਾਂਦੇ।
ਆਹੋ, ਮੇਰੇ ਭਰਾ ਨੂੰ ਕਾਹਦੇ ਕਹਿੰਦੇ ਆ?
ਥੁੱਕ ਜਾ ਛੱਡ ਦੇ।
ਇੱਕ ਅੱਖ ਇੱਕ ਅੱਖ ਇੱਕ
ਓਏ!
ਕਦੇ ਆਏ ਉਹ ਖੁਸ਼ਕ ਆ ਸਿਆਲ ਮਹੀਨਾ ਹੈ ਮਨ ਛੇਤੀ ਜਾਊ।
ਇੱਕ ਅੱਖ ਤੋਂ ਦੀਂਹਦਾ ਨੂੰ ਅੱਖ ਦੀ
ਮੈਂ ਥੱਪੜ ਮਾਰੂ ਬੁੱਥੀ ਤੇ
ਨੀਂਦਾ ਐਡੀ ਦਾ ਸੰਘੀ ਹੈ ਜਦੋਂ ਸਪੇਰਾ ਹੁੰਦਾ ਐਡੀ ਸੰਗੀ ਆ ਆਹ।
ਹਾਂ
ਜਿਹੜੀ ਉਹਨੇ ਗੁੱਟ 'ਚ ਲੱਛੀ ਤੇ ਗਲ 'ਚ ਚੈਨੀ ਪਾਈ ਪਾਉਣੀ ਲਾਉਣੀ ਨਾਲ।
ਮੈਂ ਥੱਪੜ ਮਾਰ
ਚੱਲ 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 ਛੇਤੀ ਕਰ।
ਯਾਰ ਮੈਂ ਇੱਕ ਮਿੰਟ ਇੱਕ ਮਿੰਟ ਮੇਰੀ ਗੱਲ ਸੁਣੋ।
ਆ ਜੁੱਤੀ ਧੱਕ ਦਊਂ ਹਾਂ ਹੀ ਤੇਰੇ ਮੂੰਹ 'ਚ ਧੱਕ ਦਊਂ
ਬੜੀ ਉਹ ਇਹ ਆ ਹੋ ਗਿਆ ਉਹਦਾ ਮੂੰਹ।
ਉਹ ਇੱਕ ਮਿੰਟ ਮੈਂ ਬਣਾਉਂਦਾ।
ਓਏ ਮੇਰੇ ਭਰਾ ਨੂੰ ਜੇ ਹਨਾ ਕਿਹਾ ਕੁਛ ਮੇਰੇ ਤੋਂ ਬੁਰਾ ਕੋਈ ਨਹੀਂ ਮੈਂ ਘਰੋਂ
ਬਣਾ ਲਾ। ਫੇਰ
ਜੇ ਮੇਰੇ ਭਰਾ ਨੂੰ ਕੁਛ ਕਿਹਾ ਘਣ ਪੈਰ ਤੇ ਲੱਗ ਜੂ ਤਾਂ ਹੀ ਨਾ ਮਨਾਉਣ ਲੱਗਿਆ।
ਬਾਹਰ ਕੱਢ ਦੇਣੇ ਦੋਏ।
ਮਨਾਉਣ ਲੱਗੇ ਪਤਾ ਨਹੀਂ ਹੁੰਦਾ ਫੇਰ ਮਿਸਤਰੀ ਦੇ ਆਉਣਾ ਪੈਂਦਾ ਇਹ।
ਆਇਓ ਲੱਭੇ।
ਆਏ ਲੱਭੇ। ਆਏ ਲੱਭੇ।
ਲੱਭੇ ਵਾਲ ਖੜੇ ਕਰਨੇ ਕਿ ਸਟ੍ਰੇਟ
ਓਏ ਉਹ ਭੈਣ ਚੋ ਤੂੰ ਕਦੀ ਵਾਲ ਨਹੀਂ ਕਟਾ ਕੇ ਦੇਖੇ ਉਹਦੇ ਜਿਆਦਾ ਜੰਮਿਆ ਤੂੰ ਕੱਟਾ।
ਖਾਤ ਰੱਖਣਾ ਕਿ ਨਹੀਂ ਸ਼ੇਪ
ਕੁਲੀ ਨੇ ਰੱਖ ਲਾ ਉਹ ਵੀ ਭੈਣ ਚੋ ਨਾਈ ਕਹਿੰਦਾ ਮੂੰਹ ਚ ਪਾਈ ਹਵਾ ਬੁਲਾ ਨਹੀਂ ਤਾਂ ਰੂੰ ਪਾ। ਕਹਿੰਦਾ ਜਿੱਦਾਂ ਇਹਦੇ ਟੋਏ ਪਏ ਆ ਇੰਨੀ ਦਾ ਭੈਣ ਚੋ ਉੱਪਰੇ ਵਾਲੀ ਸੜਕ ਨਹੀਂ ਟੁੱਟੀ।
ਮਨੀ ਤੇਰੇ ਆਈ ਜੁੱਤੀ ਚੱਕ ਕੇ ਇਹ ਤੇਰੇ ਸੰਗ ਚ ਧੱਕਣੀ ਮੈਂ।
ਉਹ ਐਕਸਕਿਊਜ਼ ਮੀ
ਆ ਗਿਆ ਓਏ। ਮਾਮਾ ਆ ਗਿਆ।
ਆਇਆ ਆਇਆ ਆਉਣ ਦੇ।
ਉਹ ਇੱਕ ਮਿੰਟ ਇੱਕ ਮਿੰਟ।
ਉਹ ਸਾਲਿਆ
ਕਿ ਮਾਮਾ
ਮਾਮਾ
ਮਾਮਾ।
ਮਾਮਾ ਜੀ ਦਾ ਹੀ ਹਰਾਮ ਦੇ ਆ ਜੀ ਦਾ ਹੀ ਆ
ਜਿੰਦਾ ਹੀ ਆਉਂਦਾ ਪਿਆ ਜਿੰਦਾ ਹੀ ਆਉਂਦਾ ਪਿਆ।
ਹੋਰ ਸੁਣ
ਉਹ ਇੱਕ
ਹਰਾਮ ਦੇ
ਨਵਾਂ ਨਵਾਂ ਤਰੀਕਾ ਕਹਿੰਦੇ ਇਹਨਾਂ ਨੇ ਆਪਣੀ ਮਾਂ ਦੀ ਰੂਹ ਬਣਾਉਣੀ ਆ।
ਮਿੰਟ ਉਹ ਇੱਕ ਮਿੰਟ। ਓਏ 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 ਉਹ ਇੱਕ ਮਿੰਟ।
ਏਦਾਂ ਦੀਆਂ ਤੇ ਗੱਲਾਂ ਕਰ।
ਉਹ ਇੱਕ ਮਿੰਟ। ਮਾਮਾ ਆ ਗਿਆ। ਇੱਕ ਮਿੰਟ। ਹੁਣ ਦੇਖੀ ਜਾ ਅੱਖਾਂ 'ਚ ਮਿੱਟੀ ਪੈਣੀ ਘੱਟਾ ਹਨੇਰੀ ਤੂਫਾਨ। ਮਾਮਾ।
ਮਾਮਾ ਕਿਹੜਾ ਤੂਫਾਨ ਹੈ ਅਕਸ਼ੇ ਕੁਮਾਰ ਵਾਲੀ ਫਿਲਮ ਵਾਲਾ।
ਅਕਸ਼ੇ ਕੁਮਾਰ ਦਾ ਨਹੀਂ ਤੂਫਾਨ ਫਿਲਮ ਸੀਗੀ
ਤੂਫਾਨ।
ਗੋਪੀ ਤੂੰ ਥੋੜਾ
ਆ
ਲੱਭੋ ਦੀ।
ਥੋੜਾ ਲਿਮਟ ਨਾਲ ਬੋਲ ਤੇਰੇ
ਜਾਂਦੀ
ਹਾਂ।
ਥੱਪੜ ਪੈਣਾ ਤੈਨੂੰ ਮੈਂ ਇੱਕ ਗੱਲ ਦੱਸ
ਓਏ
ਮੇਰੀ ਗੱਲ
ਦਿੱਤੀ ਆ
ਲਿਮਟ ਨਾ ਗੱਲ ਕਰ।
ਸੁਣ ਲਾ ਮੇਰੇ ਤੋਂ ਉਹਦਾ ਸਿਰ ਸੁਰ ਨਾ ਪੜਵਾ ਲਈ ਮੈਨੂੰ ਉੱਚੀ ਨੀਵੀਂ ਆਵਾਜ਼ ਚ ਗੱਲ ਨਹੀਂ ਕਰਨੀ ਹੋਊਗੀ।
ਸਾਲਾ ਆਉਂਦਾ ਹੌਲੀ।
ਹੁਣ ਤੂੰ ਕੰਮ ਕਰਨਾ ਕਿ ਕੀ ਕਰਦੇ ਖੇਡਾਂ ਖੇਡਦੇ ਆ
ਉਹ ਤੇਰਾ ਭਰਾ ਆਉਂਦਾ।
ਐਵੇਂ
ਹੈ ਮਾਮਾ?
ਓ ਜਾ ਬਣਾ ਪਰੇ ਯਾ ਕੰਮ ਸ਼ੁਰੂ ਕਰੀਏ ਯਾਰ।
ਉਹ ਕਹਿੰਦਾ ਘਾਣ ਫੜਾ ਭਰਾਵਾ ਮੈਨੂੰ। ਮੈਂ ਉਹਨੂੰ ਕਹੀ ਜਾਂਦਾ ਰੋਕ ਲੈ ਭਰਾਵਾ।
ਓ ਯਾਰ।
ਮੈਨੂੰ ਤਾਂ ਚੀਜ਼ੀ ਆਉਂਦੀ ਵੀ ਮੈਂ ਫੜ ਕੇ ਫਟਾਫਟ ਤੋੜ ਦਵਾਂ ਤਾਂ।
ਐ ਲੈ ਲੈ ਲੈ। ਫੇਰ ਸਵੇਰ ਨੂੰ ਰੋਟੀ ਵੀ ਨਹੀਂ ਲੈਣੀ ਢਾਬਿਆਂ ਤੋਂ ਹੀ ਲਿਆ ਆਇਓ। ਚਾਰ ਟਾਈਮ ਦਾ ਤੇਰਾ ਉਹ ਨਹੀਂ ਉਤਰਾ ਮੇਰੇ ਖੱਲੀਆਂ ਪੈ ਗਈਆਂ।
ਕੀ? ਹੈ ਸਦਾਈ ਜੈਦ ਕਰੀ ਜਾਂਦਾ ਕਹਿੰਦਾ ਮੈਂ ਆਪਣੀ ਲੋਲੋ ਆਪ ਬਣਾਵਾਂ।
ਮੈਂ ਥੱਪੜ ਮੈਂ ਗੱਪ ਨਹੀਂ ਤਾਂ ਡਾਂਗ ਫੜਾ ਮੈਨੂੰ ਇੱਥੋਂ।
ਜੇ ਜਿੱਦੀ ਵੀ ਆਇਆ ਮੇਰੇ ਮੇਰੇ ਜਿੱਦੀ ਵੀ ਆਇਆ ਦੇਖ ਲੈ। ਆ ਲੈ ਕੋਟੀ ਮੇਰੇ ਪਿੱਛੇ ਓਏ ਹਟ ਜਾ ਮਾਮਾ ਜੀ ਕੀ ਗੱਲ
ਉਹ ਚੱਲ ਯਾਰ।
ਨਹੀਂ ਨਹੀਂ ਛੱਡਣਾ ਹੀ ਨਹੀਂ ਮੈਂ ਅੱਜ।
ਜੋ ਨਾ ਮਾਰੀ।
ਕੰਮ ਕਰ ਲੈ ਜੇ ਕਰਨਾ ਤਾਂ।
ਆਏ ਆ ਮਾਰੀ ਆ ਦੇ ਲਾ ਉਹਦੇ।
ਉਹ ਹੌਲੀ ਮਾਰ ਮਾਮੇ ਸੱਟ ਲੱਗੂ ਐਵੇਂ ਤਿੰਨ
ਦੋ। ਨਾ ਨਾ।
ਕਹਿੰਦਾ ਹੌਲੀ ਮਾਰ ਭਾਣ ਜਿਆ ਕੋਈ ਬਗਾਨਾ।
ਚੱਲ।
ਉਹ ਬਣਾ ਪਰੇ 5 6 7
ਫੜਨਾ ਨਹੀਂ ਫੜਨਾ ਨਹੀਂ।
ਬੱਲੇ ਮੈਂ ਵੀ ਇੱਕ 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 ਉਹ ਕਹਿੰਦਾ ਉਹ ਪਤਾ ਕੀ ਕਹਿੰਦਾ?
ਬਣਾ ਦੇ ਛੇਤੀ ਬਣਾ 5 6 7 ਬਣਾ।
ਢੱਡ ਘੁੱਟਦਾ ਮੇਰਾ।
ਉਹ ਪਤਾ ਕਹਿੰਦਾ ਕਹਿੰਦਾ ਦੀਦੀ ਕੀ ਹੋਇਆ ਪੈਰ ਰੱਖਤਾ ਥੱਲੇ ਮੇਰੇ।
ਹਾਂ ਉਹਦਾ ਪੈਰ ਮਿੱਧਤਾ ਦਾ
ਕਿੰਨੇ ਕਿੰਨੀਆਂ ਵੱਜੀਆਂ?
ਥੱਪੜ ਮਾਰਨਾ।
ਤਿੰਨ
ਇੱਕ ਤਿੰਨ ਵੱਜੀਆਂ।
ਹਿਸਾਬ ਦਾ ਪੱਕਾ ਕਹਿੰਦਾ ਤਿੰਨ। ਉਹਨੂੰ ਪਤਾ ਕਿੰਨੀਆਂ ਹੋਣੀਆਂ?
ਆਹੋ ਤੈਂ ਉਹਦਾ ਪੈਰ ਮਿੱਧਿਆ।
ਆ ਜੁੱਤੀ
ਕਿੰਨੀਆਂ
ਤੂੰ
ਲੈ ਲੈ ਕਿੱਥੇ ਵੀ ਆ।
ਵੱਜ ਵੱਜ ਗਈਆਂ ਕਿੰਨੀਆਂ
ਪੈਰ ਮਿੱਧਿਆ ਉਹਦੀ ਜੋਤੀ
ਮਨੀ ਮੈਂ
ਨੇ?
ਤਿੰਨ ਸੱਤ ਵੱਜਦੀਆਂ।
ਸੌ ਲੱਗਿਆ ਮੈਂ।
ਅੱਲੇ ਕਹਿੰਦਾ ਤਿੰਨ ਮਾਰੀਆਂ।
ਉਹ ਜਾ ਕੰਮ ਕਰਨਾ ਕਰ ਲੈ ਡਰਾਮੇ ਕਰਨ ਦੇ ਹਰਾਮ ਦੇ।
ਹਾਂ ਚਾਰ ਪੰਜ ਛੇ।
ਚਾਰ ਪੰਜ।
ਇੱਕ ਮਿੰਟ ਓਏ।
ਕੀ? ਉਹ ਦੇਖ ਲਾ।
ਕੀ ਕਹਿੰਦਾ?
ਮੈਂ ਕਹਿੰਦਾ ਆਖਰ ਤੇ ਘਾਣ ਮਾਰੋ ਨਿਬੇੜੋ ਪਰੇ ਮਾਮੇ ਦਾ ਕੰਮ ਦੁਖੀ ਜਿੰਨਾ ਜਿੰਨਾ ਤੁਸੀਂ ਦੁ- ਕਹਿੰਦਾ ਜਿੰਨਾ ਤੁਸੀਂ ਦੁਖੀ ਕੀਤਾ ਇੰਨਾ ਘਾਣੇ ਮਾਰ ਦੇ ਮੇਰੇ।
ਓਏ ਸਗਨੇ ਕੰਮ।
ਇੰਨਾ ਦਾ ਕਹਿੰਦਾ ਇੱਕ ਦਿਨ ਵਾਲੀ ਮੇਰੀ ਜਨਾਨੀ ਨੇ ਨਹੀਂ ਕੀਤਾ ਜਿਹੜਾ ਸਵੇਰ ਨੂੰ ਤਲਾਕ ਹੋ ਗਿਆ ਰਾਤ ਨੂੰ ਵਿਆਹ ਕਰਾਇਆ ਵਿਚਾਰਾ ਉਹੀ ਆ ਇਹ ਵੀ
ਦੇ ਲਾ।
ਮਨੀ ਹੌੜ ਜਵਾ ਜਾਂ
ਕਿਸੇ ਟੱਬਰ ਦਾ ਟੋਲਾ।
ਉਹ ਕਹਿੰਦਾ ਆਹ ਆਹ ਦੇ ਲੈ ਕੀ ਕਹਿੰਦਾ।
ਕੰਮ ਕਰਨਾ ਕਰ ਲਵੋ।
ਕੀ ਕਹਿੰਦਾ ਦੇ ਲੈ। ਕਹਿੰਦਾ ਮੇਰੀ ਆਖਰੀ ਇੱਛਾ ਮੈਂ ਕੀ? ਮੈਂ ਕਿਹਾ ਭਰਾਵਾ ਮੈਂ ਤਾਂ ਚਵਲ ਮਨਾਉਣਾ ਪਿਆ ਤੈਨੂੰ।
ਮਾਮਾ ਪਰਲੋਕ ਸੁਧਾਰ ਗਿਆ।
ਓਏ ਸਗਨੇ ਕੰਮ ਬੋਲਦੇ ਆ।
ਨਹੀਂ ਮੈਨੂੰ ਲੱਗ ਜੇ ਹਿਸਾਬ ਨਾਲ ਉਹ ਗੱਲ ਮੈਂ ਸ਼ਾਇਦ ਮੇਰੇ ਤੋਂ ਲਕੋ ਰੱਖਿਆ ਹੋਵੇ।
ਉਹ ਕਹਿੰਦਾ ਮੇਰੀ ਆਖਰੀ ਇੱਛਾ ਹੈਗੀ ਆ ਵਿਆਹ ਪਹਿਲਾਂ ਮੇਰਾ ਹੀ ਕਰਿਓ। ਸੱਤ ਸੱਤ ਨਹੀਂ ਇਹਦੇ ਇਹ ਵਿਆਹ ਤੇ ਪਈ ਐ ਇਹਦੇ।
ਭੈਣ ਯਾਰ ਤਾਂ ਮਰਦਾ ਮਰਦਾ ਹੀ ਵਿਆਹ ਕਰਾ ਉਹ ਸਾਲਿਆ ਮੰਨਿਆ ਨਹੀਂ
ਮੈਂ ਥੱਪੜ
ਮੰਨ ਗਿਆ।
ਝੂਠਾ ਆ।
ਮਾਰਨਾ ਮੂੰਹ ਤੇ ਖਿੱਚ ਕੇ।
ਚੱਲ ਮਾਰ ਮਾਰ।
ਐ ਨਹੀਂ।
ਮੰਨਿਆ ਨਹੀਂ ਐ ਕੋ ਰੋਜਾ ਪੈ ਦੇ ਆ ਜਾਣਾ।
ਇੱਕ ਮਿੰਟ ਪਤਾ ਮੈਨੂੰ ਭੈਣ
ਇਹ ਕੰਮ ਕਰਾਉਣਾ ਕਰਾ ਲੈ ਨਹੀਂ ਤਾਂ ਨਾ ਸਹੀ।
ਮੰਨ ਗਿਆ।
ਮੰਨ ਗਿਆ
ਸਭ ਮਾਰ ਭੈਣ
ਹਾਏ, ਹਾਏ।
ਲਖਵੀਰ।
ਉਹ ਇਦਾਂ ਨਹੀਂ ਪੱਟਣਾ ਭਾਜੀ ਚੱਲ
ਅੱਧਾ ਨਹੀਂ ਪੱਟ
ਸੱਟ ਪੇਟ ਨਾ
ਨਹੀਂ ਨਹੀਂ
ਅੱਧਾ ਨਹੀਂ ਪੱਟ ਇਹ ਇੱਥੇ ਮਾਰਨਾ ਗਾਣਾ ਇੱਥੇ ਲਾਸ਼ ਆਣੀ ਇੱਥੇ ਲਾਸ਼ ਆਣੀ ਇੱਥੇ।
ਲਵਾ ਲਿਓ। ਇੱਥੇ ਨਹੀਂ ਮਾਰਨਾ ਹੈ ਜਿੱਥੇ ਤੂੰ।
ਇੱਥੇ ਇੱਥੇ ਤੋੜ ਇਹਨੂੰ
ਆਹੋ ਇਹਨੂੰ ਇੱਥੇ ਮਾਰ।
ਇਦਾਂ ਦਾ ਪੱਟ ਹੌਲੀ ਮਾਰ
ਫੜ ਕੇ ਰੱਖ। ਟੈਨਸ਼ਨ ਨਾ ਲੈ।
ਓ ਨਹੀਂ ਨਹੀਂ ਸਹੀ ਹੈ ਫੜ ਸਹੀ।
ਉਹ ਸਾਲਿਆ ਉਹੀ ਕੰਮ ਨਾ ਹੋਵੇ।
ਹੌਲੀ ਹੌਲੀ।
ਉਹ ਮਨੀ ਉਹ ਸਾਲਿਆ ਕੰਮ ਵਾਲਾ ਮੁੰਡਾ ਆ ਓਏ। ਓਏ ਸਾਲਿਆ ਮੇਰੀ ਗੱਲ ਸੁਣ ਲੈ।
ਹੌਲੀ ਹੌਲੀ
ਹੌਲੀ।
ਸਾਲਿਆ ਤੇ ਤੋਂ ਕੈਸਟ ਵੀ ਨਹੀਂ ਦੇ ਹੋਣੀ।
ਕਾ ਕੀ ਕਮਾ
ਤੇ ਤੋਂ ਉਹਦੀ ਕੈਸਟ ਵੀ ਨਹੀਂ ਦੇ ਹੋਣੀ।
ਹਾਂ।
ਸਾਲਾ ਉਹਨਾਂ ਨੂੰ ਸੰਦੇ ਪੈ ਜਾਣੇ ਭਲਵਾਨ ਹੁਣਾਂ ਨੇ ਤੇ ਭੈਣ ਚੋਦ ਥੋੜਾ ਜਿਹਾ ਯਾਰ ਅੱਗੇ।
ਨਹੀਂ ਟਕਰਾ ਇੱਥੇ ਮਾਰ
ਉਧਰ ਚ ਹੀ ਪੱਟ ਲਾ ਉਧਰ ਚ ਹੀ ਸੌਖਾ ਪੱਟ ਹੋਣਾ ਆ ਚੈਣੀ ਪਾ ਕੇ ਇਧਰੋਂ।
ਨਹੀਂ।
ਹੌਲੀ ਹੌਲੀ ਪੁੱਤ। ਅੱਗ ਨਿਕਲਦੀ ਆ।
ਇਹ ਕੰਮ ਗਲਤ ਹੈ ਤੇਰੇ ਲੱਗ ਸਕਦੀ।
ਇਹ ਨਹੀਂ ਕੰਮ ਸਹੀ।
ਆਹੋ। ਸਾਲਿਓ ਓਏ ਅੱਗ
ਇਹ ਲਾ
ਇੰਨਾ ਇੰਨਾ ਹੀ ਸਹੀ ਆ ਉਹ ਆਪਣੇ ਥੋੜੇ ਨਾਲੇ ਸਹੀ ਆ ਭਾਜੀ ਥੋੜੇ ਨਾਲੇ ਵਧੀਆ।
ਨਿਕਲਦੀ ਅਗਨੀ ਪ੍ਰਗਟ ਹੋ ਗਈ ਹੈ ਹੈ
ਹਾਂ। ਮਾਂ ਨੇ ਇੰਨੀਆਂ ਰੀਝਾਂ ਮਾਂ ਨੇ ਇੰਨੀਆਂ ਰੀਝਾਂ ਲਾ ਕੇ ਪੱਥਰ ਲਾਇਆ ਸੀ।
ਬਹੁਤਿਆਂ ਦੀ ਝਾਕ ਥੱਲੇ ਤੋਂ ਵੀ ਜਾਏਂਗੀ ਮੁੰਦੀਆਂ ਪਟਾਉਂਦੀ ਏ ਤੂੰ ਥੱਲੇ ਤੋਂ ਵੀ ਜਾਏਂਗੀ ਬਹੁਤਿਆਂ ਦੀ ਝਾਕ ਵਿੱਚ ਰੱਖ ਆਓ ਲੈ।
ਔਲਾਦ ਮੇਰੀ ਨੇ ਪੱਟ ਕੇ ਉਹ ਮਾਰਿਆ। ਮੈਂ ਤੁਹਾਨੂੰ ਸਕੀਮ ਦੱਸਾਂ। ਛੇਤੀ ਫੜੋ ਉਹਦੇ ਵਿੱਚ ਪਾਓ ਪਿੱਛੇ ਸੱਟ ਮਾਰ
ਕੌਣ ਬਣੇਗਾ ਕਰੋੜਪਤੀ ਦੇ ਵਿੱਚ ਤੂੰ ਹੀ ਸਕੀਮਾਂ ਦੱਸਦੀ ਹੈ ਹੈ ਪਹਿਲਾਂ ਮੈਨੂੰ ਇਹ ਦੱਸ ਦੇ।
ਆ ਦੇਖ ਆ ਏਦਾਂ ਛੈਣੀ ਮਾਰੋ ਇੱਥੇ।
ਨਹੀਂ ਛੈਣੀ ਮਾਰ ਦੇ ਛੱਡ ਕੌਣ ਬਣੇਗਾ ਕਰੋੜਪਤੀ ਦੀ ਤੂੰ ਹੀ ਸਕੀਮਾਂ ਦੱਸਦੀ ਹੈ।
ਝੱਟ ਨਿਕਲ ਜਾਣਾ ਆ। ਮਨੀ ਤੂੰ ਹੱਥ ਧੋਣ ਲੱਗ ਪਿਆ।
ਮਾਮੇ ਵਾਲੇ ਹੱਥ ਤੇ ਤਾਂ ਧੋਤੇ ਆ।
ਮੈਂ ਕੰਮ ਕਰਾ ਲੈ ਕੇ ਕਰਾਉਣਾ ਦਾ
ਓਏ ਆਹੋ ਆ ਕੱਚ ਉਦਾਂ ਹੀ ਪਰ
ਇੱਕ ਲੰਮੀ ਬਾਬਾ ਜੀ ਓਏ ਗੱਲ ਕਰਨੀ ਸੀ ਆਪਣੇ
ਅੱਲਾ ਵੇ
ਲੰਮੀ ਪਾ ਨੂੰ ਉਹਨੂੰ ਭੈਣ ਤੇ ਤੂੰ ਨਾਲ ਪੈਣਾ ਓਏ
ਓਏ ਸੱਟ ਨਾ ਲੱਗੇ ਤੁਹਾਡੇ ਭੜਕ ਕੇ ਨਾ ਲੱਗੇ।
ਭਾਜੀ ਦੂਜੀ ਤਰ੍ਹਾਂ ਇੱਟ ਭਾਰ ਤਾਂ ਪੈਂਦੇ ਨਹੀਂ
ਭਾਰ ਤੂੰ ਪਾਓ ਕਹਿੰਦਾ ਜ਼ਿਆਦਾ ਭਾਰ ਵਾਲਾ ਚਾਹੀਦਾ।
ਇਹ ਚੱਲ ਪਾ ਭਾਰ ਹੁਣ
ਉਹ ਨਾਈ ਕਿੱਥੇ ਗਿਆ ਤੇਰਾ?
ਨਾ ਹੀ ਸਾਲਾ ਉਹੀ ਐਵੇਂ ਤੀਵੀਂ ਬਾਜ ਜੇ ਜਨਾਨੀ ਦੀ ਫੋਟੋ ਬਣਾਈ ਏਡੀ।
ਚੱਲ ਭਾਰ
ਐਦਾਂ ਆਦਾ ਜਿਹਦਾ ਸੌ ਨਾਕਾਂ ਦਾ ਸਾ ਖੂਨ ਪੀਤਾ ਹੁੰਦਾ ਐ ਅੱਖਾਂ ਐ।
ਆਹ ਭਾਜੀ ਕਹਿੰਦਾ ਭਾਜੀ ਦੱਸ
ਮੈਂ ਮੈਂ ਕਿਹਾ ਮੇਰੀ ਗੱਲ ਸੁਣ।
ਸਕੀਨੀ ਆ ਥੋੜਾ ਬਾਹਰ ਚੱਲੀ ਤਾਂ ਬਣਾਈ ਆ।
ਕਹਿੰਦਾ ਕਹਿੰਦਾ ਚੰਗਾ ਡੈਡੀ ਦੀ ਕਹਿੰਦਾ ਡੈਡੀ ਦੀ ਫੋਟੋ ਬਣਾ ਦਿੰਦਾ।
ਮਨੀ ਤੇਰੀ ਬੱਸ।
ਉਹ ਕਹਿੰਦਾ ਐ ਤਾਂ ਆ ਹੁਣ ਆ ਮੈਂ ਕਿਹਾ ਸਾਲਿਆ ਆਹ ਕੀ ਉਹਨ ਖੂਨ ਖਾਨ ਪੀਤਾ ਮੈਂ ਤੇ ਸੌ ਇਹ ਤੇ ਸੌ ਸੱਪਾਂ ਦਾ ਜ਼ਹਿਰ ਹੁੰਦਾ ਉਹਦੇ 'ਚ।
ਕਹਿੰਦਾ ਇਹਦੇ ਨਾਲ ਚੰਗਾ ਡੈਡੀ ਦੀ ਫੋਟੋ ਭਾਜੀ ਮਾਰ ਪਾ
ਮੈਂ ਕਿਹਾ ਇਹਦਾ ਡੈਡੀ ਹੀ ਬਣਾਉਂਦਾ ਸਾਲਾ ਜਿਹੜਾ ਹੈਗਾ ਪਲਾਟ ਖਾਨ ਤੇਰੇ ਨਾਂ ਕਰਾਉਂਦਾ। ਬਚਾਅ ਹੋ ਜਾਂਦਾ ਠੀਕ ਨਹੀਂ ਉਹਨੂੰ ਮਾਰ ਕੇ ਲਿਆ ਬਾਜ ਲਿਆ ਮੈਂ ਕਹਿੰਦਾ ਉਧਰੋਂ ਪਾਸਾ ਤੋਂ।
ਹਾਂਜੀ ਹਾਂਜੀ।
ਉਹ ਕੰਮ ਨਹੀਂ ਸਕਦਾ।